ਮਿੰਟੂ ਜੀ, ਆਪਾਂ ਇਸ ਦੇ ਨਾਲ ਹੀ ਅੱਗੇ ਵੱਲ ਨੂੰ ਚੱਲ ਗਏ ਜੀ। ਗੱਲ ਕਰ ਰਹੇ ਆਪਾਂ ਜਰਾ ਪੰਜਾਬ ਦੀ, ਤਾਂ ਮਾਨ ਸਾਹਿਬ ਨੇ ਦਾਅਵਾ ਕੀਤਾ ਸੀ 13-0 ਦਾ, ਕਹਿੰਦੇ ਭਾਈ 13-0 ਕਰ ਦਿਆਂਗੇ। ਫਿਰ ਬਾਜਵਾ ਸਾਹਿਬ ਬੋਲੇ, ਕਹਿੰਦੇ ਵੀ ਕੰਮ ਪੁੱਠਾ ਹੋ ਜਾਊਗਾ, ਕਹਿੰਦੇ ਕਿ 0-13 ਹੋ ਜਾਊਗਾ। ਸੁਖਬੀਰ ਸਿੰਘ ਬਾਦਲ ਵੀ ਬੋਲੇ, ਇਸ ਤਰ੍ਹਾਂ ਦੇ ਨਾਲ ਹੋਰ ਵੀ ਬੋਲੇ। ਹੁਣ ਵੜਿੰਗ ਸਾਹਿਬ ਵੀ ਜੀ, ਹਾਂ, ਹੁਣ ਵੜਿੰਗ ਸਾਹਿਬ ਬੋਲੇ ਨੇ ਜੀ।
Raja Warring ਬੋਲੇ ਹੁਣ, Raja Warring.
ਤਾਂ ਵੜਿੰਗ ਸਾਹਿਬ ਕਹਿੰਦੇ ਕਿ ਬਾਈ ਜਿੱਦਾਂ ਉਹ 400 ਪਾਰ ਵਾਲਾ ਕੰਮ ਲੱਗਦਾ, ਉਦਾਂ ਹੀ ਇੱਥੇ ਇਹ ਲੱਗਦਾ। ਕਹਿੰਦੇ ਕਿ ਬਾਈ ਮੈਂ ਤਾਂ ਕਹਿੰਦੇ ਪੋਲਿਟਿਕਸ ਹੀ ਛੱਡ ਦੂੰ ਜੇ ਇਦਾਂ ਹੋ ਗਿਆ ਤਾਂ, ਕਹਿੰਦੇ ਕਿ
ਦੇਖੋ, ਗੱਲ ਇਹ ਆ ਕਿ ਕਿਸੇ ਨਾ ਸ਼ਾਇਰ ਨੇ ਬੜੀ ਖੂਬਸੂਰਤ ਗੱਲ ਕਹੀ ਹੈ।
ਜੀ।
ਸ਼ਾਇਰ ਕਹਿੰਦਾ ਹੈ ਕਿ वो ताज़ा दम है नए शोबदे दिखाते हुए, वो ताज़ा दम है नए शोबदे दिखाते हुए, ਸ਼ੋਬਦੇ ਤਮਾਸ਼ੇ, ਸ਼ੋਬਦੇ ਕਹਿ ਦਿੰਦੇ ਆ।
ਜੀ। ਜੀ,
वो ताज़ा दम है नए शोबदे दिखाते हुए, अवाम अब थकने लगा तालियां बजाते हुए।
ਵਾਹ।
ਹਜ਼ੂਰ, ਸੂਰਤ ਹਾਲ ਇਸ ਤਰ੍ਹਾਂ ਦੀ ਹੈ ਕਿ ਸਾਡਾ ਇਹਨਾਂ ਦੋਨਾਂ ਨੂੰ ਚੈਲੰਜ ਹੈ ਕਿ ਤੁਹਾਡੇ ਦੋਨਾਂ ਦੇ ਦਾਅਵੇ ਸਹੀ ਸਿੱਧ ਨਹੀਂ ਹੋਣੇ, ਨਾ 13-0 ਨਾ 0-13। ਪਰ ਨਾ ਰਾਜਨੀਤੀ ਉਸਨੇ ਛੱਡਣੀ ਹੈ, ਨਾ ਤੁਸੀਂ ਛੱਡਣੀ ਹੈ, ਕਿਸੇ ਨੇ ਨਹੀਂ ਛੱਡਣੀ।
ਹਾਂ, ਇਹ ਵੀ ਗੱਲ ਨਾਲ ਹੈਗੀ ਅਗਲੀ ਗੱਲ ਹੈ ਜਿਹੜੀ।
ਇਹ ਸਾਫ਼ ਹੈ, ਸਪਸ਼ਟ ਆ। ਅਸੀਂ ਉਹਨਾਂ ਲੀਡਰਾਂ ਨੂੰ ਬੁੱਢੇ ਬਾਰੇ ਇਹਨਾਂ ਗੱਲਾਂ ਤੋਂ ਪਲਟਦੇ ਆ ਵੇਖਿਆ, ਜਿਨ੍ਹਾਂ ਨੂੰ ਕਿਸੇ ਨੇ ਪਾਣੀਆਂ ਦਾ ਰਾਖਾ ਕਿਹਾ, ਸ਼ੇਰੇ ਪੰਜਾਬ, ਪੰਜਾਬ ਦਾ ਸ਼ੇਰ ਕਿਹਾ, ਫਲਾਣੇ ਨੂੰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲਿਆਉਣ ਵਾਲਾ ਬੰਦਾ ਕਿਹਾ, ਪੰਥ ਰਤਨ ਕਿਹਾ, ਕਿਸਾਨਾਂ ਦਾ ਮਸੀਹਾ ਕਿਹਾ। ਉਹ ਪਲਟੇ ਮੁੜ ਕੇ ਇਹਨਾਂ ਗੱਲਾਂ ਤੋਂ, ਤੇ ਇਹਨਾਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੁੰਦਾ।
ਜੀ।
ਪਰ ਜੇ ਗੱਲ 13-0 ਤੇ ਆ ਕੇ ਅਟਕਦੀ ਆੜਦੀ ਆ, ਜੇ ਦੇਖਣਾ ਹੋਵੇ ਤੁਸੀਂ ਔਨ ਪੇਪਰ ਦੇਖ ਲਓ, 13-0 ਜਾਂ 0-13 ਕਿਵੇਂ ਬਣੇਗਾ? ਕੋਈ ਹਲਕਾ ਕੱਢ ਲਓ, ਉਹਦੇ ਤੇ ਸਮੀਕਰਨ ਬਿਠਾ ਲਓ ਸੈੱਟ ਕਰਕੇ। ਸੋ ਇਹ ਚੀਜ਼ਾਂ ਹੁੰਦੀਆਂ ਨੇ ਉਲਝਾਉਣ ਵਾਲੀਆਂ। ਹੁਣ ਜਿਹੜੀ ਇੱਥੋਂ ਦੀ ਆਪੋਜੀਸ਼ਨ ਆ, ਉਹ ਵੀ ਬਸ ਇਹਨਾਂ ਗੱਲਾਂ ਤੇ ਹੀ ਖੇਡ ਰਹੀ ਆ ਕਿ ਜੀ ਬਦਲਾਅ ਕੀ ਕੀਤਾ। ਉਹ ਕਹਿੰਦੇ ਤੁਹਾਨੂੰ ਦੀਂਹਦਾ ਨਹੀਂ, ਜਾ ਕੇ ਲੋਕਾਂ ਦੇ ਘਰਾਂ 'ਚ ਮੀਟਰ ਚੈੱਕ ਕਰ ਲਓ, ਬਿਜਲੀ ਦੇ ਬਿੱਲ ਚੈੱਕ ਕਰ ਲਓ, ਅਸੀਂ ਇਹ ਕਰ ਦਿੱਤਾ। ਮਤਲਬ ਕਿ ਆਹ ਸਾਡੀਆਂ ਪ੍ਰਾਪਤੀਆਂ ਨੇ ਤੇ ਆਹ ਸਾਡੀ ਆਪੋਜੀਸ਼ਨ ਆ। ਉਹ ਕਹਿੰਦੇ ਜੀ ਬਦਲਾਅ ਕਾਹਦਾ ਆਇਆ, ਖੇਹ ਦੀ ਮਿੱਟੀ। ਉਹ ਕਹਿੰਦੇ ਜੀ ਬਦਲਾਅ ਇੰਨਾ ਕੁ ਆ ਗਿਆ ਕਿ ਇੱਕ Thermal Plant ਖਰੀਦਿਆ ਅਸੀਂ, ਉਸ ਤੋਂ ਬਾਅਦ ਬਈ ਤੁਹਾਨੂੰ ਆ ਬਣਾ ਕੇ ਦੇ ਦਿੱਤੀਆਂ ਕਲੀਨਿਕਾਂ, ਉਸ ਤੋਂ ਇਲਾਵਾ ਤੁਹਾਨੂੰ ਦੇ ਦਿੱਤੇ 300-300 ਯੂਨਿਟ ਦੇ ਗਿਫਟ, ਭੇਜੇ ਹੋਏ ਤੋਹਫੇ ਸੱਜਣਾ ਦੇ ਦਿਲ ਨਾਲ ਲਗਾਉਣੇ ਪੈਂਦੇ ਨੇ, ਵੀ ਆ ਚੱਕੋ। ਇਸ ਤੋਂ ਇਲਾਵਾ ਤੁਸੀਂ ਦੱਸੋ ਕਿ ਹੋਰ ਕੀ ਅੰਬ ਭਾਲਦੇ ਜੇ?
ਹੁਣ ਗੱਲ ਤੇ ਇਹ ਆ ਕਿ ਜਿਹੜੇ ਸਾਡੇ ਦੂਸਰੇ ਮੁੱਦੇ ਆ, ਮੈਂ ਸੁਸ਼ੀਲ ਰਿੰਕੂ ਦੀ ਇੱਕ ਗੱਲ ਦੀ ਨਾ ਤਾਰੀਫ ਕਰੂੰਗਾ। ਉਹਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਕਿ ਜਲੰਧਰ ਵਾਸਤੇ ਕੀ ਕਰੇਗਾ, ਅਗਲੇ ਨੇ ਪੋਟਿਆਂ ਤੇ ਗਿਣ ਕੇ ਦੱਸ ਦਿੱਤਾ ਕਿ ਜੇ ਮੈਂ ਜਿੱਤ ਜਾਣਾ, ਭਾਜਪਾ ਦੀ ਸਰਕਾਰ ਬਣਦੀ ਆ, ਟ੍ਰੈਫਿਕ ਤੋਂ ਲੈ ਕੇ ਆ ਆ ਆ ਜਲੰਧਰ ਵਾਸਤੇ ਕਰੂੰਗਾ। ਅਗਲੇ ਨੇ ਜਲੰਧਰ ਵਾਲਿਆਂ ਨੂੰ ਦੱਸ ਦਿੱਤਾ। ਜਿਤਾਉਂਦਾ ਕੋਈ ਨਹੀਂ ਜਿਤਾਉਂਦਾ, ਉਹ ਵੱਖਰੀ ਗੱਲ ਹੈ।
ਜੀ ਜੇ ਹੁਣ ਵੀ ਨਾ ਪਤਾ ਲੱਗਦਾ ਰਿੰਕੂ ਨੂੰ, ਮੈਨੂੰ ਲੱਗਦਾ ਪਤਾ ਵੀ ਨਹੀਂ ਸੀ ਲੱਗਣਾ ਜਿਹਨੇ ਪਾਰਟੀਆਂ ਬਦਲੀਆਂ ਜਿੰਨੀਆਂ ਉਹਨਾਂ ਨੇ।
ਨਹੀਂ, ਚਲੋ ਪਾਰਟੀਆਂ ਬਦਲਣੀਆਂ ਨਾ ਬਦਲਣੀਆਂ, ਵੋਟ ਪਾਉਣੀ ਨਾ ਪਾਉਣੀ, ਉਹ ਇੱਕ ਸਾਈਡ ਤੇ ਆ।
ਹਾਂਜੀ ਜੀ
ਐਟ ਲੀਸਟ ਉਸ ਬੰਦੇ ਨੇ ਆਪਣੇ ਜਿਹੜੇ ਮੁੱਦੇ ਆ ਗਰਾਊਂਡ ਤੋਂ ਚੱਕੇ ਤਾਂ ਸਹੀ, ਇੰਨੀ ਕੁ ਅਕਲ ਤਾਂ ਵਰਤੀ।
ਹਾਂ ਜੀ।
ਤਾਂ ਤੁਸੀਂ ਦੱਸ ਦਿਓ ਕਿ ਹੋਰ ਜਿਹੜੇ ਆਪਣੇ ਹੋਰ ਕੈਂਡੀਡੇਟ ਮੈਦਾਨ ਦੇ ਵਿੱਚ ਆ, ਕੀ ਕਿਸੇ ਦਾ ਕੋਈ ਆਪਣਾ ਪਾਰਟੀਆਂ ਦਾ ਮੈਨੀਫੈਸਟੋ ਛੱਡ ਦਿਓ, ਨੈਸ਼ਨਲ ਲੈਵਲ ਦੀ ਲੜਾਈ ਆ। ਆਪਾਂ ਨੂੰ ਵੀ ਪਤਾ ਕਿ ਪੰਜਾਬੀ ਨੇ ਚੁਣਨੀਆਂ ਦੋ ਤਿੰਨ ਧਿਰਾਂ ਨੇ, ਉਹਦੇ ਕੋਲ ਦੋ ਤਿੰਨ ਆਪਸ਼ਨ ਆ। ਨਰਿੰਦਰ ਮੋਦੀ ਵੱਲ ਉਹਨੇ ਬਹੁਤ ਘੱਟ ਜਾਣਾ ਹੈ।
ਜੀ।
ਠੀਕ ਹੈ ਜੀ। ਫਿਰ ਬਚਦੀ ਧਿਰ ਵੇਖਣੀ ਉਹਨੇ ਕਿ ਹਾਂ ਨਰਿੰਦਰ ਮੋਦੀ ਨਾਲ ਕੌਣ ਲੜ ਸਕਦਾ। ਜਦ ਉਹਨੇ ਦੇਖਣਾ ਕਿ ਇਹ ਦੋਨਾਂ ਚੋਂ ਹੀ ਇੱਕ ਨੂੰ ਫਾਇਦਾ ਯਾਰ, ਤਾਂ ਉਹਨੇ ਫਿਰ ਆਪਣੀ ਪਰਸਨਲ ਚੁਆਇਸ ਦੇਖਣੀ ਆ। ਕੰਮਕਾਰ ਜਿਹੜੇ ਹੋਏ ਉਹ ਚਲੋ ਉਹਨੂੰ ਵੀ ਵੋਟ ਪੈਣੀ ਆ। ਤਾਂ ਕੁੱਲ ਮਿਲਾ ਕੇ ਗੇਮ ਤੇ ਇਸ ਤਰ੍ਹਾਂ ਚੱਲਦੀ ਆ ਨਾ ਅੱਗੇ। ਪਰ ਇੱਕ ਕੈਂਡੀਡੇਟ ਜਿਹੜਾ ਹਲਕੇ ਤੋਂ ਲੜ ਰਿਹਾ, ਉਹਨੂੰ ਕਰਮਜੀਤ ਅਨਮੋਲ ਨੂੰ ਹੀ ਪੁੱਛ ਲੈਣਾ ਸੀ ਕਿ ਫਰੀਦਕੋਟ ਵਾਸਤੇ ਕੀ ਕਰੇਗਾ।
ਇਕੱਲੇ ਗਾਣੇ ਨਾਲ ਥੋੜਾ ਕੰਮ ਚੱਲੂਗਾ, ਢਿੱਡ ਭਰਨਾ ਜੀ।
ਨਹੀਂ, ਉਹੀ ਗੱਲ ਹੈ ਨਾ ਕਿ ਹਾਲੇ ਤੱਕ ਤੇ ਹਲਕਿਆਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਕਿ ਉਹਨਾਂ ਵਾਸਤੇ ਕੀ ਕੀਤਾ ਜਾ ਸਕਦਾ, ਉਹਨਾਂ ਤੇ ਨਹੀਂ ਤੁਸੀਂ ਆਏ, ਪੰਜਾਬ ਦੀਆਂ ਗੱਲਾਂ ਕਿਹਨੇ ਕਰਨੀਆਂ ਨੇ? ਉਚੇਰੀ ਸਿੱਖਿਆ ਤੋਂ ਲੈ ਕੇ ਪ੍ਰਵਾਸ ਤੱਕ ਜੋ ਵੀ ਸਾਡੇ ਇਸ ਵੇਲੇ ਚਲੰਤ ਸੰਕਟ ਨੇ, ਉਹਨਾਂ ਤੇ ਗੱਲ ਹਜ਼ੂਰ ਜ਼ੀਰੋ ਵਟਾ ਸਨਾਟਾ ਹੈ, ਨਿਲ ਵਟਾ ਸਨਾਟਾ ਹੈ, ਕੁਝ ਵੀ ਨਹੀਂ ਹੈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਐਵੇਂ ਧੂੜ 'ਚ ਟੱਟੂ ਭਜਾਈ ਫਿਰਦੇ ਆ, ਕਦੇ ਉਹ ਦਬਲ ਦਿੰਦਾ, ਕਦੇ ਉਹ ਦਬਲ ਦਿੰਦਾ।
ਜੀ।
ਇਹ ਕੋਈ ਗੱਲਾਂ ਨੇ? ਕਿਹੜਾ ਇਹਨਾਂ ਚੋਂ ਉੱਠ ਕੇ ਕਹੇਗਾ ਕਿ ਮੈਂ ਜਾ ਕੇ ਉੱਥੇ ਬਈ ਪੰਜਾਬ ਦੇ ਹੱਕਾਂ ਦੀ ਗੱਲ ਕਰੂੰਗਾ, ਪੰਜਾਬ ਨਾਲ ਜੋ ਹੁਣ ਤੱਕ ਹੋਇਆ ਉਹਦਾ ਹਿਸਾਬ ਕਿਤਾਬ ਮੰਗੂੰਗਾ? ਹੈ ਕੋਈ ਇਹਨਾਂ ਚੋਂ ਕਿ ਮੈਂ ਪਾਰਟੀ ਲਾਈਨ ਬਈ ਟੱਪ ਕੇ ਵੀ ਪੰਜਾਬ ਦੇ ਨਾਲ ਖਲੋਊਂਗਾ? ਐਵੇਂ ਐਵੇਂ ਬਸ ਆਹ ਲੋਕਾਂ ਨੂੰ ਇਹਨਾਂ ਨੇ ਮੂਰਖ ਬਣਾਇਆ। 13 0 0 13। ਮੈਂ ਦੋਨਾਂ ਨੂੰ ਚੈਲੰਜ ਕਰਦਾ ਕਿ ਤੁਹਾਡੇ ਦੋਨਾਂ ਦੇ ਹੀ ਦਾਅਵੇ ਜਿਹੜੇ ਉਹ ਮਿੱਟੀ ਹੋਣਗੇ। ਲਓ, ਨਾ 13 0 ਹੋਣੇ ਆ, ਨਾ 0 13 ਹੋਣਾ, ਤੇ ਨਾ ਹੀ ਇਹਨਾਂ ਨੇ ਸਿਆਸਤ ਛੱਡਣੀ ਆ।
ਨਹੀਂ ਛੱਡਣੀ,
ਨਹੀਂ ਵੜਿੰਗ ਸਾਹਿਬ, ਤੁਸੀਂ ਇੱਕ ਬਿਆਨ ਨੂੰ ਤਾਂ ਕੋਟ ਕਰ ਦਿੱਤਾ, ਦੂਜਾ ਵੀ ਕਰੋ ਨਾ, ਕਿ ਉਹ ਤੇ ਕਹਿੰਦੇ ਕਿ ਮੈਂ ਤੇ ਚੀਫ ਮਿਨਿਸਟਰ ਬਣੂੰਗਾ, ਮੇਰੇ ਹੱਥਾਂ 'ਚ ਲਕੀਰ ਹੈ।
ਉਹ ਕਾਫੀ ਵਾਰੀ ਕਹਿ ਦਿੱਤਾ ਉਹਨਾਂ ਨੇ ਗੱਲ।
ਤੇ ਜੇ ਸਿਆਸਤ ਹੀ ਛੱਡ ਦਿਓਗੇ ਤਾਂ ਫਿਰ ਕਿਉਂਕਿ 0-13 ਨਹੀਂ ਹੋਣ ਜਾ ਰਹੀ ਸਿਆਸਤ, ਤੁਸੀਂ ਛੱਡੋਗੇ ਨਹੀਂ ਤਦੇ ਹੀ ਸੀਐਮ ਬਣੋਗੇ ਨਾ।
ਜੀ ਜੀ
ਲਓ ਮੈਂ ਤੁਹਾਨੂੰ ਉਹਨਾਂ ਦੇ ਬਿਆਨ ਚੋਂ ਹੀ ਦੱਸ ਦਿੱਤਾ ਉਹਨਾਂ ਦਾ ਮੁਸਤਕਬਲ ਕੀ ਹੈ, ਭਵਿੱਖ ਕੀ ਹੈ। ਖੈਰ ਇਹ ਬਸ ਮੋਦੀ ਵਾਲੀ ਰਾਜਨੀਤੀ ਹੈ, ਜਚਾ ਦਿਓ ਬਸ। ਮਾਨ ਨੇ ਵੀ ਉਹੀ ਕੀਤਾ ਸੀ ਸ਼ੁਰੂ 'ਚ ਕਿ ਜਨਤਾ ਨੂੰ ਜਚਾ ਦਿਓ ਕਿ ਆਮ ਆਦਮੀ ਪਾਰਟੀ ਦੀ ਹਨੇਰੀ ਆ, ਪਰ ਜਿਵੇਂ ਹੀ ਥੱਲੇ ਆ ਕੇ ਉਹਨਾਂ ਨੇ ਦੇਖਿਆ ਕਿ ਹਨੇਰੀ ਤੇ ਫੁੱਸ ਹੋ ਗਈ ਆ, ਹਨੇਰੀ ਤੇ ਬਣ ਗਈ ਆ ਹੁਣ ਇੱਕ ਕਹਿ ਲਓ ਕਿ ਗਰਮ ਹਵਾ ਦਾ ਬੁੱਲਾ, ਜਿਹਦੇ ਤੋਂ ਬਚਣ ਵਾਸਤੇ ਲੋਕ ਏਸੀ ਚਲਾ ਰਹੇ ਨੇ, ਪੱਖੀਆਂ ਝੱਲ ਰਹੇ ਨੇ। ਸੋ ਇਸ ਵਾਸਤੇ ਚਾਨਣ ਦੋਨਾਂ ਧਿਰਾਂ ਨੂੰ ਹੈਗਾ, ਲੜਨਾ ਇਹਨਾਂ ਦੋਨਾਂ ਧਿਰਾਂ ਨੇ ਉੱਤੇ ਜਾ ਕੇ। ਇਸ ਕਰਕੇ ਉੱਤੇ ਜਾਣ ਦਾ ਮਤਲਬ ਕਿ ਦੋਨਾਂ ਦੀ ਜ਼ਿਆਦਾ ਟੱਕਰ ਹੋਏਗੀ ਹਲਕਿਆਂ 'ਚ। ਸੋ ਇਸ ਕਰਕੇ ਦੋਨਾਂ ਨੂੰ ਉਹ ਠਿੱਬੀ ਲਾਉਂਦੇ ਆ, ਆਪਾਂ ਦੇਖ ਹੀ ਰਹੇ ਹਾਂ ਕਿ ਇੱਕ ਦੂਜੇ ਨੂੰ ਠਿੱਬੀ ਲਾ ਰਹੇ ਨੇ।
ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ ਜੀ। ਹਾਂ, ਸਿਆਸਤ ਤਾਂ ਕੋਈ ਲੀਡਰ ਵੀ ਨਹੀਂ ਛੱਡਦਾ, ਇਹ ਸਿਆਸਤ ਹੀ ਛੱਡ ਦਿੱਤੀ ਫਿਰ ਉਹਦੇ ਪੱਲੇ ਕੀ ਰਹੇਗਾ? ਇੱਥੇ ਵੀ ਆਪਣੇ ਜ਼ਿਲ੍ਹੇ ਦਾ ਇੱਕ ਸੀਗਾ ਸਾਬਕਾ MLA, ਉਹਨੇ ਵੀ ਆਖਿਆ ਸੀ ਜੇ ਪੰਜ ਆ ਗਈਆਂ ਆਮ ਆਦਮੀ ਪਾਰਟੀ ਵੱਲ ਨੂੰ ਮੈਂ ਛੱਡ ਦੂੰਗਾ ਜੀ।
13-0।
ਚਰਚਾ ਚੱਲੀ ਸੀ ਐਤਕੀ, ਕਹਿੰਦੇ ਕਿ ਫਿਰੋਜ਼ਪੁਰੋਂ Lok Sabha ਇਲੈਕਸ਼ਨ ਲੜਾਉਣੀ ਹੈਗੀ, ਇੱਥੇ ਹੀ ਫਿਰਦੇ ਸਾਰੇ।
ਇਹ ਸਾਰੇ ਇੱਥੇ ਫਿਰਨਗੇ, ਤੁਹਾਨੂੰ ਫਿਰ ਇੱਥੇ ਹੀ ਮਿਲਣਗੇ, ਇਹੀ ਤੇ ਹੈਗੇ ਆ।
ਜੀ ਜੀ
ਕਦੇ ਉਹ ਕਿਸੇ ਪਾਰਟੀ 'ਚ ਮਿਲੇਗਾ, ਕਦੇ ਕਿਸੇ ਪਾਰਟੀ 'ਚ ਮਿਲੇਗਾ।
ਜੀ
ਇਹ ਤੇ ਬਸ ਉਹ ਜੇਲ੍ਹ ਵਾਲਾ ਹਿਸਾਬ ਆ, ਜੇਲ੍ਹ ਜਿੱਡੀ ਮਰਜ਼ੀ ਵੱਡੀ ਹੋਵੇ, ਉਹ ਓਨੇ ਕੁ ਬੰਦੇ ਉਹ ਆਪੋ ਵਿੱਚ ਦੀ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਨੇ, ਭੌਂ ਚੌਂ ਕੇ ਕਿਤੇ ਨਾ ਕਿਤੇ ਘੰਟੇ ਬਾਅਦ, ਡੇਢ ਘੰਟੇ ਬਾਅਦ ਉਹੀ ਬੰਦਾ ਵਿੱਚ ਵੱਜਦਾ, ਕੜਾਚਦੇ ਨਹੀਂ।
ਜੀ ਜੀ।
ਉਹੀ ਇਹਨਾਂ ਦਾ ਹਾਲ ਆ। ਇਹ ਜਿਹੜੇ ਪੋਲੀਟੀਸ਼ੀਅਨ ਆ, ਇਹ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ, ਕੋਈ ਕਿਸੇ ਪਾਰਟੀ ਵੱਲੋਂ ਆ ਜਾਂਦਾ, ਕੋਈ ਕਿਸੇ ਪਾਰਟੀ ਵੱਲੋਂ ਆ ਜਾਂਦਾ। ਹੁਣ ਰਵਨੀਤ ਬਿੱਟੂ ਆਖਣ ਡਿਆ ਸੀ ਲੁਧਿਆਣੇ ਤੋਂ ਜੇ ਕੈਂਡੀਡੇਟ ਨਹੀਂ ਲੱਭਦਾ ਤੇ ਅਸੀਂ ਦੇ ਦਈਏ ਲਓ। ਮੈਂ ਕਿਹਾ ਤੁਸੀਂ ਪਹਿਲਾਂ ਹੀ ਜਮ੍ਹਾਂ ਇੰਨੇ ਕਰ ਲਏ ਆ ਕਾਂਗਰਸ ਚੋਂ ਲਿਜਾ ਕੇ ਕਿ ਦੋ ਚਾਰ ਦੇ ਸਕਦੇ ਹੋ ਤੁਸੀਂ ਮੰਗਵੇਂ ਉਹਨਾਂ ਨੂੰ।
ਹਾਂ, ਗੱਲ ਸਹੀ ਹੈ ਜੀ। ਹੁਣ ਤਾਂ ਤੁਸੀਂ ਰੋਕਾਂ ਵੀ ਲਾਉਣ ਲੱਗ ਗਏ ਕਿ ਅਸੀਂ ਬੰਦੇ ਨਹੀਂ ਲੈਣੇ ਬਾਈ ਵਿੱਚ ਦੀ ਕਈ ਥਾਂ ਦੇ ਉੱਤੇ ਤਾਂ। ਤੇ ਇਧਰਲੇ ਪਾਸੇ ਤੋਂ ਇਸ ਨੂੰ ਲੈ ਕੇ ਕਮੈਂਟ ਆਉਂਦੇ ਪਏ ਸੀ ਜੀ, ਕਹਿੰਦੇ ਇਸ ਵਾਰ ਨਹੀਂ ਲੋਕ ਜਜ਼ਬਾਤੀ ਹੋ ਕੇ ਵੋਟ ਪਾਉਂਦੇ, ਯਾਦਵਿੰਦਰ ਢਿੱਲੋਂ ਕਹਿੰਦੇ ਪਏ ਆ। ਤੇ ਜਗਤਾਰ ਜੀ ਕਹਿੰਦੇ ਪਏ ਆ ਜੀ ਝਾੜੂ ਤੇ ਕਾਂਗਰਸ ਵਾਲੇ ਰਲ ਮਿਲ ਕੇ ਗੇਮ ਖੇਡ ਰਹੇ ਆ ਜੀ, ਹਵਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਇੱਕ ਦੂਜੇ ਦੀ, ਕਹਿੰਦੇ ਕਿ ਬਾਈ।
ਹਾਂਜੀ, ਇਹੀ ਆ ਵੱਡੀ ਟੱਕਰ, ਇਹੀ ਦਿਖਾ ਰਹੇ ਆ ਕਿ ਉਹ ਕਹਿ ਰਿਹਾ ਜੀ ਕਾਂਗਰਸ 13-0 ਕਰ ਦੇਗੀ, ਉਹ ਕਹਿ ਦੇਗੀ 13-0 ਆਮ ਆਦਮੀ ਪਾਰਟੀ ਕਰ ਦੇਗੀ। ਮਤਲਬ ਕਿ ਉਲਝਾ ਰਹੇ ਨੇ ਉਹ ਕਿ ਅਸੀਂ ਦੋਵੇਂ ਟੱਕਰ 'ਚ ਹਾਂ, ਜਨਤਾ ਤਾਂ ਐਵੇਂ ਚੱਕਰ 'ਚ ਫਿਰਦੀ ਆ।
ਜੀ ਜੀ ਜੀ। ਮਲੂਕ ਜੀ ਕਹਿੰਦੇ ਕਰਮਜੀਤ ਅਨਮੋਲ ਜੀ ਤਾਂ ਕਹਿੰਦੇ ਕਿ ਚਾਦਰ ਕੱਢਦੀ ਨਹੀਂ ਗਾਣਾ ਸੁਣਾ ਰਹੇ ਸੀਗੇ, ਕਹਿੰਦੇ ਕਿ ਬਾਈ ਹਾਂ ਚਲੋ ਗਾਣੇ ਗੁਣੇ ਸੁਣੋ ਉਹਨਾਂ ਦੇ ਹਲਕੇ ਸੰਗਰੂਰ ਵਾਲੇ, ਫਰੀਦਕੋਟ ਵਾਲੇ।
ਨਹੀਂ ਠੀਕ ਆ, ਉਹਨਾਂ ਦਾ ਕੰਮ ਠੀਕ ਆ। ਜਿੱਥੇ ਮੇਰੀ ਗੱਲ ਸੁਣੋ, ਜਿਹਦਾ ਮੂਤ ਬਲਦਾ ਉਹਨੂੰ ਪੈਟਰੋਲ ਬਾਲਣ ਦੀ ਕੀ ਲੋੜ ਆ? ਜਿਹਦਾ ਗਾਣਿਆਂ ਨਾਲ ਸਰਦਾ ਉਹਨੂੰ ਸਟੱਡੀਆਂ ਕਰਨ ਦੀ ਕੀ ਜ਼ਰੂਰਤ ਆ?
ਇਹ ਵੀ ਗੱਲ ਠੀਕ ਹੈ,
ਥੱਬਿਆਂ ਮੂਹੇ ਕਾਗਜ਼ ਉਹਨਾਂ ਨੂੰ ਕੀ ਲੋੜ ਆ ਬਈ?
ਮੱਥਾ ਖਪਾਈ ਕਰਨ ਦੀ ਕੀ ਲੋੜ ਆ ਉਹਨਾਂ ਨੂੰ? ਜੀ
ਉਹਨਾਂ ਦਾ ਤਾਂ ਸਾਰਾ ਕੁਝ ਤੇਰਾ ਵਿਕਦਾ ਜਾਇ ਕਰੇ ਪਾਣੀ ਹੈ, ਲੋਕਾਂ ਦਾ ਤਾਂ ਦੁੱਧ ਵਿਕਦਾ। ਇੱਥੇ ਜਿੱਦਾਂ ਪਾਣੀ ਵਿਕਦਾ ਜ਼ਰੂਰ, ਉਹਨੂੰ ਕੀ ਲੋੜ ਆ ਮੱਝਾਂ ਗਾਵਾਂ ਰੱਖਣ ਦੀ? ਉਹ ਵੇਚੀ ਜਾ ਰਿਹਾ ਤੁਹਾਨੂੰ।
ਤੇ ਮੈਂ ਤੁਹਾਨੂੰ ਦੱਸਿਆ ਕਿ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ, ਸ਼ਾਇਦ ਕਰਮਜੀਤ ਅਨਮੋਲ ਨਤੀਜਾ ਦੇ ਜਾਣਗੇ, ਕਿਉਂਕਿ ਲੋਕ ਇਹਨਾਂ ਚੀਜ਼ਾਂ ਤੇ ਖੁਸ਼ ਹੁੰਦੇ ਆ ਜ਼ਰੂਰ।
ਜੀ।
ਜੇ Bhagwant Mann ਚੁਟਕਲਿਆਂ ਦੇ ਸਿਰ ਤੇ ਸਰਕਾਰ ਬਣਾ ਸਕਦਾ, ਤਾਂ ਇੱਕ ਬੰਦਾ ਹਿੱਕ ਦੇ ਸਿਰ ਤੇ ਜਿਹਦੀ ਸੁਰੀਲੀ ਆਵਾਜ਼ ਆ, ਕਿ ਉਹ ਸੁਰਾਂ ਦੇ ਸਿਰ ਤੇ ਉਹ ਇੱਕ ਸੀਟ ਨਹੀਂ ਕੱਢ ਸਕਦਾ? ਮੁਹੰਮਦ ਸਦੀਕ ਦੋ ਵਾਰੀ ਜਿੱਤ ਗਿਆ ਤੇ ਜਿੱਤ ਕੇ ਨਹੀਂ ਨਹੀਂ ਜਿੱਤ ਕੇ ਤੂੰ ਵੀ ਛੱਡੋ, ਉਹਨਾਂ ਨੇ ਤੇ ਮਤਲਬ ਕਿ ਅੱਖ ਹੀ ਨਹੀਂ ਗੜੀ ਕਦੇ।
ਤੂੰ ਵੀ ਕਦੇ ਵਜਾਈ ਨਹੀਂ ਉਹਨਾਂ ਨੇ ਹਾਲੇ ਤੱਕ। ਜੀ ਜੀ
ਸਦਨ ਦੇ ਵਿੱਚ ਬਹੁਤਾ ਟਾਈਮ ਜਾ ਕੇ ਉਹ ਸੁੱਤੇ ਰਹਿੰਦੇ, ਪਤਾ ਨਹੀਂ ਕਿਹੜੀਆਂ ਗੋਲੀਆਂ ਕੋਈ ਉਹਨਾਂ ਦੀ ਚਾਹ ਦੇ ਵਿੱਚ ਪਾ ਦਿੰਦਾ ਆ।
ਜੀ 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 ਜੀ। ਤਾਂ ਇਸ ਨਾਲ ਜੁੜੇ ਹੋਏ ਕਮੈਂਟ ਹੋਰ ਵੀ ਆਉਂਦੇ ਪਏ ਸੀਗੇ ਜੀ। ਕੋਈ ਗੱਲ ਨਹੀਂ, ਵਿਸ਼ੇ ਤੋਂ ਵੱਖਰਾ ਕਮੈਂਟ ਆਪਾਂ ਉਹ ਵੀ ਲੈ ਲੈਂਦੇ ਇੱਕ ਦੋ ਜੀ। ਤਾਂ ਵਿਜੇ ਸਾਂਪਲਾ ਵਾਲੀ ਆਪਾਂ ਕੱਲ੍ਹ ਗੱਲ ਕਰ ਲਈ ਸੀ ਜੀ, ਸਾਹਿਬ ਕਾਲੋਂ ਜੀ ਕਹਿੰਦੇ ਕਿ ਉਹਨਾਂ ਦਾ ਭਤੀਜਾ ਜਿਹੜਾ ਚਲਾ ਗਿਆ, ਉਹਦੇ ਉੱਤੇ ਆਪਾਂ ਆਲਮੋਸਟ ਗੱਲ ਕਰ ਹੀ ਲਈ ਸੀ। ਤਾਂ ਇਸ ਦੇ ਨਾਲ ਜੁੜਿਆ ਹੋਇਆ ਇੱਕ ਹੋਰ ਸੀ, ਟਰੱਕਾਂ ਵਾਲਿਆਂ ਦਾ ਕਾਰੋਬਾਰ ਬਹੁਤ ਬੁਰਾ ਵੀਰ ਜੀ, ਕੋਈ ਲੀਡਰ ਦੀ ਗੱਲ ਨਹੀਂ ਕਰਦਾ, ਅਵਤਾਰ ਸਿੰਘ ਜੀ ਕਹਿੰਦੇ ਪਏ ਆ ਮਿੰਟੂ ਜੀ। ਤੇ ਬਾਈ ਬਿਜ਼ਨਸ ਦੀ ਛੱਡੋ, ਮੈਨੂੰ ਲੱਗਦਾ ਕੋਈ ਵੀ ਮੁੱਦਾ ਹੋਵੇ ਮਿੰਟੂ ਜੀ, ਮੈਨੂੰ ਲੱਗਦਾ ਕਿਸੇ ਦੀ ਕੋਈ ਗੱਲਬਾਤ ਹੁੰਦੀ ਨਹੀਂ ਹੈ।
ਤੇ ਅਸੀਂ ਤਾਂ ਬੀਤੇ ਦਿਨਾਂ 'ਚ ਕੀਤੀ ਹੈ ਟਰੱਕ, ਜਿੱਦਣ ਟਰੱਕ ਵਾਲਿਆਂ ਨੇ ਬਣਾਈ ਆ ਆਪਦੀ ਪਾਰਟੀ, ਅਸੀਂ ਗੱਲ ਕੀਤੀ ਹੈ ਜ਼ਰੂਰ।
ਜੀ ਜੀ।
ਅਸੀਂ ਗੱਲ ਕਰ ਦਿੰਨੇ ਆ ਜ਼ਰੂਰ। ਤੇ ਤੁਸੀਂ ਉਹ ਦੇਖ ਲਓ, ਸਾਡੇ ਫੇਸਬੁੱਕ ਪੇਜ ਤੇ ਜਾ ਕੇ ਫੋਲੋਅਰ ਚੈੱਕ ਕਰ ਲਓ, ਤੇ ਜਿਹੜੇ ਦੂਜੀਆਂ ਅੱਠੇ ਅੱਠ ਮਾਰੀ ਜਾਂਦੇ ਆ, ਉੱਥੋਂ ਵੀਡੀਓ ਚੱਕ ਲਈ, ਫਲਾਣੀ ਵੈਬਸਾਈਟ ਤੋਂ ਚੁੱਕ ਕੇ ਪਾ ਦਿੱਤੀ ਤੇ ਉੱਤੇ ਲਿਖ ਦਿੱਤਾ ਹਾਏ ਓਏ ਰੱਬਾ ਆਹ ਕੀ ਹੋ ਗਿਆ ਬਸ। ਤੇ ਉਹਨਾਂ ਤੇ ਥੱਲੇ ਜਾ ਕੇ ਵਿਊਜ਼ ਦੇਖ ਲਓ। ਜਿਹੜਾ ਤੁਹਾਡੀ ਗੱਲ ਕਰਦਾ ਉਹਨੂੰ ਪ੍ਰਮੋਟ ਵੀ ਕਰਿਆ ਕਰੋ, ਰੱਬ ਦਾ ਵਾਸਤਾ ਜੇ।
ਜੀ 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 ਜੀ। ਉੱਪਰ ਇੱਕ ਵੀਰ ਦਾ ਕਮੈਂਟ ਆਇਆ ਸੀ ਮਿੰਟੂ ਜੀ, ਉਹ ਕਹਿੰਦੇ ਕਿ ਮੇਰੀ ਗੱਲ ਹੁਣੇ ਹੋਈ ਹੈ ਲੱਖਾ ਸਿਧਾਣਾ ਨਾਲ, ਖੈਰ ਆਪਾਂ ਪੁਸ਼ਟੀ ਤਾਂ ਨਹੀਂ ਕਰ ਸਕਦੇ।
ਜੀ ਜੀ।
ਉਹ ਕਹਿੰਦੇ ਕਿ ਬਾਈ, ਉਹ ਕਹਿੰਦੇ ਕਿ ਵੀ ਨਹੀਂ, ਚੋਣ ਮੈਦਾਨ ਦੇ ਵਿੱਚੋਂ ਨਹੀਂ ਹਟਣਾ ਸੀ ਪਿੱਛੇ ਜੀ। ਤੇ ਇੱਕ ਵੀਰ ਹੋਰ ਸੀ ਨਾਲ ਹੀ ਉਹਨਾਂ ਦੇ ਕਮੈਂਟ ਆਇਆ, ਨਾਮ ਵਿਸਰ ਗਿਆ। ਉਹ ਕਹਿੰਦੇ ਕਿ ਬਾਈ ਲੱਖਾ ਸਿਧਾਣਾ ਨੇ ਹੁਣ ਇੰਨੀ ਐਨਰਜੀ ਲਾ ਲਈ ਹੈ, ਇੰਨੇ ਪੈਸਾ ਵੀ ਇਨਵੈਸਟ ਕੀਤਾ, ਕਹਿ ਲਓ ਕਿ ਲਾਇਆ, ਚਲੋ ਖਰਚਾ ਕੀਤਾ ਹੀ ਹੋਣਾਗਾ।
ਅੱਛਾ ਜੀ। ਖਰਚਾ ਤਾਂ ਹੋਏਗਾ, ਆਪਾਂ ਨੂੰ ਪਤਾ 2-3 ਮਹੀਨਿਆਂ ਤੋਂ, 2-3 ਮਹੀਨੇ ਤੋਂ।
ਹਾਂ, ਤਾਂ ਕਹਿੰਦੇ ਕਿ ਬਾਈ ਪਿੱਛੇ ਹਟਣਾ ਮੁਸ਼ਕਿਲ ਆ। ਪਰ ਇੱਕ ਵੀਰ ਕਹਿੰਦੇ ਸੀ ਕਿ ਨਹੀਂ ਨਹੀਂ ਬਾਈ, ਕਹਿੰਦੇ ਪਿੱਛੇ ਹਟ ਜਾਣਗੇ ਤਾਂ ਅੱਗੇ 27 ਲਈ ਸੌਖਾ, ਜਿੱਦਾਂ ਤੁਸੀਂ ਗੱਲ ਕਰ ਰਹੇ ਸੀ।
ਜੀ ਹਾਂ, ਉਹੀ ਚੀਜ਼ ਹੁੰਦੀ ਹੈ ਕਿ ਬੰਦਾ ਕਿਸੇ ਖਾਸ ਮੌਕੇ ਤੇ ਜੇ ਕੋਈ ਇਸ ਤਰ੍ਹਾਂ ਦਾ ਮੂਵ ਚੱਲਦਾ, ਉਹਨੂੰ ਫਾਇਦਾ ਵੀ ਮਿਲ ਜਾਂਦਾ। ਤੇ ਜੇ ਬਾਈ ਗੱਲ ਇਹੀ ਹੈ ਕਿ ਜੇ ਬਲਕੌਰ ਸਿੰਘ ਸਿੱਧੂ ਦਾ ਆਪਣਾ ਵਿਅਕਤੀਗਤ ਫੈਸਲਾ ਹੈ, ਤਾਂ ਫਿਰ ਲੱਖੇ ਸਿਧਾਣੇ ਦਾ ਵੀ ਵਿਅਕਤੀਗਤ ਫੈਸਲਾ ਹੋ ਸਕਦਾ ਹੈ ਨਾ, ਉਹ ਵੀ ਆਜ਼ਾਦ ਆ। ਅਗਲਾ ਕਹੂਗਾ ਕਿ ਮੈਂ ਤੇ ਟਿੰਡ 'ਚ ਕਾਨਾ ਪਾਇਆ, ਹੁਣ ਬਾਈ ਮੈਂ ਤੇ ਚੱਲੂੰਗਾ, ਜੇ ਬਾਹਲੀ ਗੱਲ ਹੈ ਤਾਂ ਤੁਸੀਂ ਮੈਨੂੰ ਸਮਰਥਨ ਦੇ ਦਿਓ। ਇਹ ਵੀ ਹੋ ਸਕਦਾ ਨਾ, ਉਹ ਅਗਲਾ ਕਵੇ ਕਿ ਬਾਈ ਮੈਂ ਉਦੋਂ ਤੁਹਾਨੂੰ ਆਫਰ ਕੀਤਾ ਸੀਗਾ, ਬਹੁਤ ਪਹਿਲਾਂ ਦੀ ਗੱਲ ਆ।
ਜੀ,
ਸ਼ਾਇਦ ਹੋ ਸਕਦਾ ਉਹਨਾਂ ਦੀ ਟੀਮ 'ਚੋਂ ਹੀ ਕੋਈ ਬੰਦਾ ਹੋਵੇ ਜਿਸ ਨੇ ਨਾਲ ਦੀ ਨਾਲ ਫੋਨ ਕਰਕੇ ਪੁੱਛਿਆ ਹੋਵੇ, ਕਨਫਰਮ ਕੀਤਾ ਹੋਵੇ, ਕਿਉਂਕਿ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਨੇ ਅੱਜ ਕੱਲ੍ਹ ਫੋਨਾਂ 'ਤੇ ਕਿ ਕਿਹੜੇ ਹਲਕੇ 'ਚ ਕੀ ਹੋ ਰਿਹਾ, ਕਿਹੜੇ ਪਿੰਡ 'ਚ ਕੀ ਹੋ ਰਿਹਾ, ਕੀ ਗੱਲ ਹੈ, ਕੀ ਬਾਤ ਹੈ, ਕੀ ਖਬਰਾਂ ਨੇ। ਸੋ ਹੋ ਸਕਦਾ ਕਿ ਉਹਨਾਂ ਦੀ ਟੀਮ ਨੇ ਹੀ ਕਿਤੇ ਨਾ ਕਿਤੇ ਚੱਲਦੇ ਪ੍ਰੋਗਰਾਮ 'ਚ ਕਨਫਰਮ ਕਰਨ ਦਾ ਯਤਨ ਕੀਤਾ ਹੋਵੇ ਕਿ ਹਾਂ ਬਾਈ ਹੋ ਸਕਦਾ।
ਹਾਂ, ਇਹ ਵੀ ਹੋ ਸਕਦਾ। ਜੀ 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 ਜੀ। ਆਜ਼ਾਦ ਸੋਚ ਜੀ, ਆਪਾਂ ਪਹਿਲਾਂ ਹੀ ਗੱਲਬਾਤ ਕਰ ਲਈ ਹੈ ਮੂਸੇਵਾਲੇ ਦੇ ਪਿਤਾ ਬਾਰੇ ਕਿ ਚੋਣ ਲੜਦੇ ਆ ਕਿ ਨਹੀਂ ਲੜਦੇ ਆ, ਤਾਂ ਤੁਸੀਂ ਦੁਬਾਰਾ ਰਿਪੀਟ ਕਰਕੇ ਸੁਣ ਲਿਓ, ਤੁਹਾਨੂੰ ਸਾਫ਼ ਹੋ ਜਾਏਗਾ ਜੀ।
ਹਾਂਜੀ।
ਤਾਂ ਇਸ ਦੇ ਨਾਲ ਹੀ ਮੈਂ ਕੋਈ ਇੱਕ ਅੱਧਾ ਕਮੈਂਟ ਹੋਰ ਦੇਖਦਾ, ਨਹੀਂ ਫਿਰ ਆਪਾਂ ਅੱਗੇ ਵੱਲ ਨੂੰ ਚੱਲਦੇ ਹਾਂ ਜੀ।